ਪਿਆਰੇ ਸਰੋਤਾ ਜਨੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖੁਸ਼ਬੂਦਾਰ ਜ਼ਿੰਦਗੀ ਬਣਾਉਣ ਵਾਲੇ ਲੇਖ, ਭਾਗ ਇੱਕ ਸੌ ਬਾਈ, ਆਓ ਸੁਣਦੇ ਹਾਂ। ਪਿਆਰੀ ਸੰਗਤ ਜੀ, ਅੱਜ ਅਸੀਂ ਜਪਜੀ ਸਾਹਿਬ ਦੀ ਬਾਰ੍ਹਵੀਂ ਪੌੜੀ ਦੇ ਅਰਥ ਵਿਸਥਾਰ ਨਾਲ ਕਰਨ ਦਾ ਸੁਭਾਗ ਪ੍ਰਾਪਤ ਕਰ ਰਹੇ ਹਾਂ। ਮੰਨੇ ਕੀ ਗਤ ਕਹੀ ਨ ਜਾਏ, ਜੇ ਕੋ ਕਹੈ ਪਿਛੈ ਪਛਤਾਏ। ਕਾਗਦ ਕਲਮ ਨ ਲਿਖਣ ਹਾਰ, ਮੰਨੇ ਕਾ ਬੈ ਕਰਨ ਵਿਚਾਰ। ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਏ। ਅਰਥਾਤ ਮੰਨੇ ਕੀ ਗਤ ਕਹੀ ਨ ਜਾਏ। ਮੰਨੇ ਤੋਂ ਭਾਵ ਹੈ, ਜਿਸ ਮਨੁੱਖ ਨੇ ਈਸ਼ਵਰ ਦੀ ਹੋਂਦ ਨੂੰ ਪੂਰੀ ਤਰ੍ਹਾਂ ਸਮਝ ਲਿਆ ਤੇ ਮੰਨ ਲਿਆ, ਆਪਣੇ ਆਪ ਨੂੰ ਉਸ ਨਾਲ ਜੋੜ ਲਿਆ ਤੇ ਇਕਮਿਕਤਾ ਪ੍ਰਾਪਤ ਕਰ ਲਈ, ਉਸ ਮਹਾਨ ਮਨੁੱਖ ਦੀ ਮਨ ਦੀ ਅਵਸਥਾ ਨੂੰ ਕੋਈ ਪੂਰੀ ਤਰ੍ਹਾਂ ਵਰਣਨ ਕਰ ਹੀ ਨਹੀਂ ਸਕਦਾ, ਕਿਉਂਕਿ ਉਹ ਜਾਗਿਆ ਹੋਇਆ ਮਨੁੱਖ ਈਸ਼ਵਰ ਦੇ ਗੁਣਾਂ ਵਾਲਾ ਹੋ ਜਾਂਦਾ ਹੈ ਤੇ ਨਾ ਹੀ ਈਸ਼ਵਰ ਦੀ ਉਪਮਾ ਪੂਰੀ ਤਰ੍ਹਾਂ ਹੋ ਸਕਦੀ ਹੈ ਤੇ ਨਾ ਹੀ ਉਸ ਵਿੱਚ ਅਭੇਦ ਹੋਣ ਵਾਲੇ ਮਨੁੱਖ ਦੀ ਹੋ ਸਕਦੀ ਹੈ। ਜੇ ਕੋ ਕਹੈ ਪਿਛੈ ਪਛਤਾਏ। ਜੇ ਕੋਈ ਹੋਰ ਮਨੁੱਖ ਪ੍ਰਭੂ ਨਾਲ ਮਿਲ ਚੁੱਕੇ ਹੋਏ ਜੀਵ ਦੀ ਉਪਮਾ ਦਾ ਪੂਰਾ ਵਰਣਨ ਕਰਨ ਦੀ ਕੋਸ਼ਿਸ਼ ਕਰ ਰਿਹਾ ਹੁੰਦਾ ਹੈ ਤਾਂ ਉਹ ਕਰ ਹੀ ਨਹੀਂ ਸਕੇਗਾ ਤੇ ਫਿਰ ਉਸ ਨੂੰ ਪਛਤਾਵਾ ਹੁੰਦਾ ਹੈ ਕਿ ਮੈਂ ਤਾਂ ਅਸਮਰੱਥ ਹਾਂ, ਈਸ਼ਵਰ ਵਰਗੀ ਉਪਮਾ ਲਿਖਣ ਕਰਨ ਵਿੱਚ ਮੈਂ ਨਹੀਂ ਕਰ ਸਕਦਾ, ਕਿਉਂਕਿ ਮੈਂ ਅਜੇ ਈਸ਼ਵਰ ਨਾਲ ਜੁੜਿਆ ਨਹੀਂ ਹਾਂ, ਮੈਨੂੰ ਉਸ ਦੀ ਸਮਰੱਥਾ ਦਾ ਪੂਰਾ ਪਤਾ ਨਹੀਂ ਹੈ। ਕਾਗਦ ਕਲਮ ਨਾ ਲਿਖਣ ਹਾਰ। ਅੱਗੇ ਗੁਰੂ ਜੀ ਕਹਿੰਦੇ ਹਨ, ਸਿਖਰ ਦੀ ਅਵਸਥਾ ਵਾਲਾ ਮਨੁੱਖ ਜਿਸ ਨੇ ਈਸ਼ਵਰ ਨਾਲ ਇਕਮਿਕਤਾ ਕਰ ਲਈ ਤੇ ਪੂਰੀ ਤਰ੍ਹਾਂ ਆਪਣੇ ਅੰਦਰ ਪ੍ਰਗਟ ਕਰ ਲਿਆ ਤੇ ਉਸ ਦੀ ਉਪਮਾ ਨੂੰ ਕਿਸੇ ਕਲਮ ਦਵਾਤ ਨਾਲ ਕਾਗਜ਼ ਉੱਤੇ ਪੂਰੀ ਤਰ੍ਹਾਂ ਲਿਖਿਆ ਨਹੀਂ ਜਾ ਸਕਦਾ, ਕਿਉਂਕਿ ਉਹ ਈਸ਼ਵਰੀ ਗੁਣਾਂ ਵਾਲਾ ਹੋ ਚੁੱਕਾ ਹੁੰਦਾ ਹੈ।
ਮੰਨੇ ਕਾ ਬਹਿ ਕਰਨ ਵਿਚਾਰ। ਲੋਕ ਪੂਰਨ ਪਵਿੱਤਰ ਅਵਸਥਾ ਪਾ ਚੁੱਕੇ ਮਨੁੱਖ ਦੀ ਬੈਠ-ਬੈਠ ਕੇ ਵਿਚਾਰਾਂ ਕਰਦੇ ਹਨ, ਚਰਚਾ ਕਰਦੇ ਹਨ, ਟੋਲੀਆਂ ਦੇ ਰੂਪ ਵਿੱਚ ਬੈਠਦੇ ਹਨ, ਸਮਝਣ ਦੀ ਕੋਸ਼ਿਸ਼ ਕਰਦੇ ਹਨ ਤੇ ਉਸ ਮਹਾਨ ਮਨੁੱਖ ਨੇ ਕਿਤਨੀ ਵਡਿਆਈ ਈਸ਼ਵਰ ਨੂੰ ਪਾ ਕੇ ਪ੍ਰਾਪਤ ਕਰ ਲਈ ਹੁੰਦੀ ਹੈ। ਐਸਾ ਨਾਮ ਨਿਰੰਜਨ ਹੋਏ। ਸਰਬ ਵਿਆਪਕ ਈਸ਼ਵਰ ਦਾ ਅਜਿਹਾ ਨਾਮ ਹੈ, ਜਿਹੜਾ ਕਿ ਬਿਨਾਂ ਕਿਸੇ ਕਾਲਖ ਦੇ ਜਾਂ ਮਾਇਆ ਦੇ ਪ੍ਰਭਾਵ ਵਿੱਚ ਨਹੀਂ ਹੈ। ਭਾਵ ਈਸ਼ਵਰ ਸੱਚ ਹੈ, ਪਵਿੱਤਰ ਹੈ, ਸਰਬ ਗੁਣਾਂ ਦਾ ਮਾਲਕ ਹੁੰਦਾ ਹੋਇਆ ਵੀ ਨਿਰਲੇਪ ਹੈ। ਜੇ ਕੋ ਮਨ ਜਾਣੈ ਮਨ ਕੋਇ। ਕਿਸੇ ਵਿਰਲੇ ਹੀ ਮਨੁੱਖ ਦਾ ਮਨ ਈਸ਼ਵਰ ਪ੍ਰਭੂ ਨੂੰ ਜਾਣ ਸਕਦਾ ਹੈ। ਭਾਵ ਪ੍ਰਭੂ ਦੀ ਸੰਪੂਰਨ ਗਿਆਨ ਪ੍ਰਾਪਤੀ ਕਿਸੇ ਵਿਰਲੇ ਮਨੁੱਖ ਨੂੰ ਹੁੰਦੀ ਹੈ। ਇੱਥੇ ਪੌੜੀ ਵਿੱਚ ਉਸ ਮਨੁੱਖ ਦੀ ਗੱਲ ਕੀਤੀ ਹੈ, ਜਿਸ ਨੇ ਪ੍ਰਭੂ ਨੂੰ ਜਾਣ ਲਿਆ, ਪ੍ਰਭੂ ਦੀ ਭਗਤੀ ਕਰਕੇ ਗੁਣਾਂ ਨੂੰ ਅਪਣਾ ਕੇ ਜੀਵਨ ਵਿੱਚ ਅਮਲ ਵਿੱਚ ਲਿਆ ਕੇ ਪ੍ਰਾਪਤ ਕਰ ਲਿਆ ਜਾਂ ਈਸ਼ਵਰ ਦਾ ਆਨੰਦ ਮਾਣ ਲਿਆ। ਪਰਮ ਅਵਸਥਾ ਕਿਸੇ ਵਿਰਲੇ ਨੂੰ ਹੀ ਪ੍ਰਾਪਤ ਹੁੰਦੀ ਹੈ। ਇਹ ਕਹਿ ਲਈਏ ਕਿ ਕੋਟਨ ਮੇ ਕੋ, ਭਾਵ ਕਰੋੜਾਂ ਵਿੱਚੋਂ ਕੋਈ ਇੱਕ ਮਨੁੱਖ ਹੀ ਈਸ਼ਵਰ ਨੂੰ ਪੂਰਨ ਤੌਰ ਤੇ ਪਾ ਸਕਦਾ ਹੈ ਤੇ ਉਸ ਮਨੁੱਖ ਦੀ ਵੀ ਵਿਆਖਿਆ ਹੋ ਹੀ ਨਹੀਂ ਸਕਦੀ, ਜਿਵੇਂ ਕਿ ਈਸ਼ਵਰ ਦੀ ਕੋਈ ਕਲਮ ਦਵਾਤ ਨਹੀਂ ਕਰ ਸਕਦੀ। ਕੋਈ ਪੂਰਨ ਤੌਰ ਤੇ ਬੈਠ ਕੇ ਉਸ ਦੀ ਉਪਮਾ ਦਾ ਵਿਚਾਰ ਨਹੀਂ ਕਰ ਸਕਦਾ। ਪ੍ਰਭੂ ਦਾ ਨਾਮ ਭਾਵ ਪ੍ਰਭੂ ਹੀ ਸਾਰੇ ਗੁਣਾਂ ਦਾ ਮਾਲਕ, ਸੰਪੂਰਨ ਸੱਚ ਤੇ ਪਵਿੱਤਰ ਹਸਤੀ ਵਾਲਾ, ਸਰਬ ਗੁਣੀ ਨਿਧਾਨ, ਸਰਬ ਸ਼ਕਤੀਮਾਨ, ਸਰਬ ਵਿਆਪਕ ਤੇ ਇੱਕ ਹੀ ਹੈ। ਉਸ ਨੂੰ ਕੋਈ ਵਿਰਲਾ ਹੀ ਜਾਣਦਾ ਹੈ। ਸੰਗਤ ਜੀ, ਜਿਵੇਂ ਕਿ ਪਿਛਲੀਆਂ ਚਾਰ ਪੌੜੀਆਂ ਸੁਣੀਐ ਦੀਆਂ ਅਸੀਂ ਸਮਝੀਆਂ ਹਨ ਤੇ ਵਿਚਾਰੀਆਂ ਹਨ।
ਉਸ ਵਿੱਚ ਈਸ਼ਵਰੀ ਗੁਣਾਂ ਨੂੰ ਸੁਣਨ ਵਾਲੇ ਮਨੁੱਖਾਂ ਦੀਆਂ ਵਡਿਆਈਆਂ ਕੀਤੀਆਂ ਗਈਆਂ ਹਨ ਤੇ ਸੁਣਨ ਦੇ ਨਾਲ ਉੱਚ ਪਦਵੀਆਂ ਪ੍ਰਾਪਤ ਹੁੰਦੀਆਂ ਹਨ। ਪਰ ਈਸ਼ਵਰ ਨੂੰ ਸਭ ਕੁਝ ਜਾਣਨ ਨਾਲ, ਮੰਨ ਲੈਣ ਨਾਲ ਤੇ ਉਸ ਦੀ ਭਗਤੀ ਕਰਨ ਨਾਲ ਵੱਧ ਪ੍ਰਾਪਤੀਆਂ ਹੁੰਦੀਆਂ ਹਨ, ਕਿਉਂਕਿ ਅਜਿਹਾ ਮਨੁੱਖ ਪ੍ਰਭੂ ਨਾਲ ਇੱਕਮਿੱਕ ਹੋ ਚੁੱਕਾ ਹੁੰਦਾ ਹੈ। ਮੰਨਣ ਵਾਲੇ ਮਨੁੱਖ ਦੀ ਪਦਵੀ ਸੁਣਨ ਵਾਲੇ ਨਾਲੋਂ ਉੱਚੀ ਦੱਸੀ ਗਈ ਹੈ। ਵਿਆਖਿਆਕਾਰ ਦੇਵਿੰਦਰਜੀਤ ਸਿੰਘ। ਪਿਆਰੇ ਸਰੋਤਾ ਜਨੋ, Nirol Sach Da Gyan TV channel ਜੋ ਸੱਚ ਦੇ ਪ੍ਰਚਾਰ ਲਈ ਹੈ, ਇਸ ਨੂੰ ਰੋਜ਼ਾਨਾ ਸੁਣੋ ਜੀ। ਆਪਣੇ ਮਿੱਤਰਾਂ, ਰਿਸ਼ਤੇਦਾਰਾਂ ਅਤੇ ਜਾਣਕਾਰਾਂ ਵਿੱਚ ਇਸ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ ਤੇ ਸਬਸਕ੍ਰਾਈਬ ਵੀ ਕਰੋ ਜੀ। ਸੱਚ ਦਾ ਗਿਆਨ ਵੰਡਣਾ ਪਰ ਉਪਕਾਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।